ਪਤਾ ਨਹੀਂ ਯਾਰ, ਇਹ ਸਾਲਾ ਚੱਲਦਾ ਚੱਲਦਾ ਹੀ ਬੰਦ ਹੋ ਗਿਆ।
ਇਹ ਤੇ ਭਾ ਕੰਪਨੀ ਵੀ ਬੰਦ ਹੋ ਗਈ ਆ।
ਬੰਦ ਹੋ, 1 ਲੀਟਰ ਦੇ ਨਾਲ 80-85 ਕਿਲੋਮੀਟਰ ਚੱਲਦਾ ਸੀ ਇਹ।
ਬਸ ਤਾਂ ਹੀ ਫੇਰ ਮਰ ਗਿਆ ਨਾ। ਇਹਦੇ ਬੁਲਟ ਦੀ ਲਾਈਟ ਪਾ ਲਈ ਤੇ ਇਹਨੇ ਅੱਗੇ ਨੂੰ ਉੱਲਰ ਜਾਣਾ ਵਾ। ਭਾਰੀ ਹੁੰਦੀ ਭਾਜੀ ਉਹ ਜਿਹੜੀਆਂ ਕਲੱਚ ਪਲੇਟਾਂ ਵਾ, ਉਹ ਕੱਢ ਕੇ ਤੇ ਘਰ ਵਰਤੋ।
ਓ ਮਿਸਤਰੀ, ਉਹ ਦੁਕਾਨ ਬੜੀ ਦੂਰ ਪਾਈ ਯਾਰ ਤੂੰ।
ਲੱਗ ਗਈ ਆ ਭਾ, ਦੂਰ ਕਿੱਥੇ ਪਾਤੀ ਆਪਾਂ, ਕੀ ਹੋਇਆ ਇਹਨੂੰ?
ਪਤਾ ਨਹੀਂ ਯਾਰ, ਇਹ ਸਾਲਾ ਚੱਲਦਾ ਚੱਲਦਾ ਹੀ ਬੰਦ ਹੋ ਗਿਆ।
ਇਹ ਤੇ ਭਾ ਕੰਪਨੀ ਵੀ ਬੰਦ ਹੋ ਗਈ ਆ।
ਬੰਦ ਹੋ ਗਈ ਦਾ ਕੀ ਮਤਲਬ ਆ ਯਾਰ?
ਹੋਣਾ ਹੀ ਆ ਬੰਦ ਇਹਨੇ।
ਨਹੀਂ, ਸੱਚ ਹੈ ਯਾਰ, ਤੂੰ ਗੱਲ ਵੇਖ ਤੇ ਸਹੀ, ਇਹਨੂੰ ਗੱਲ ਹੋਈ ਕੀ ਆ?
ਬੰਦ ਹੋ ਗਿਆ ਸੀ ਇਹ?
ਆਹੋ ਯਾਰ।
ਇਹਦੀ ਭਾਜੀ ਆਈ ਸੀਗੀ।
ਆਈ ਕੀ ਹੁੰਦੀ ਹੈ ਯਾਰ? ਤੂੰ ਮੇਰੀ ਗੱਲ ਸੁਣ, ਤੂੰ ਵੈਦ ਆ ਕਿ ਤੂੰ ਡਾਕਟਰ ਵਾ? ਉਹ ਚੰਗੀ ਤਰ੍ਹਾਂ ਵੇਖ ਹਾਂ ਤੂੰ।
ਉਹ ਯਾਰ ਭਾਜੀ ਨਹੀਂ, ਇਹ ਕਿਹੜੀ ਕੁਆਲਿਟੀ ਦਾ? ਇਹਦੀ ਤੇ ਮੈਨੂੰ ਕੰਪਨੀ ਦੀ ਨਹੀਂ ਸਮਝ ਆਉਣ ਡਈ ਕਿਹੜੀ ਆ। ਇਹ ਕਿੱਥੋਂ ਕੱਢ ਕੇ ਲਿਆਂਦਾ ਜੀ?
ਉਹ ਯਾਰ, ਇਹ ਸਾਡੇ ਦਾਦੇ ਦੀ ਨਿਸ਼ਾਨੀ ਆ, ਸਾਡਾ ਬੜਾ ਘੈਂਟ ਮੋਟਰਸਾਈਕਲ ਆ ਯਾਰ।
ਉਹਦੇ ਕੋਲ ਜਾਣ ਨੂੰ ਫਿਰਨ ਡਿਆ ਇਹ ਫਿਰ। ਇਹਨੂੰ ਦਾਦੇ ਕੋਲ ਲੈ ਜਾਓ।
ਓ ਯਾਰ, ਤੂੰ ਮੇਰੀ ਸੁਣ ਗੱਲ, ਕੱਲ ਤੇ 120 ਤੱਕ ਕਹਿੰਦਾ ਮੈਨੂੰ ਲੈ ਜਾ।
ਤਾਂ ਮੀਟਰ ਵੀ ਹੈ ਨਹੀਂਗਾ।
ਆਹੋ ਯਾਰ, ਇਹ ਵੀ ਪਾਉਣਾ ਵਾ ਆਪਾਂ।
ਇਹ ਚ ਥਰਮਾਮੀਟਰ ਪਵਾ ਲਿਓ ਹੁਣ।
ਉਹ ਭਰਾ, ਦੂਜਾ ਮੀਟਰ ਪਾਉਣਾ ਇੱਥੇ ਕਿ ਵਿੱਚੋਂ ਰੇਸ ਵੇਖੇ ਕਿੰਨੇ ਤੇ ਜਾਂਦਾ ਏ। ਤੂੰ ਕੱਪੜੇ ਬੜੇ ਗੰਦੇ ਕੀਤੇ ਆ, ਬਹੁਤ ਕੰਮ ਕਰਦਾ ਤੂੰ।
ਉਹ ਇਹ ਤੇ ਜਾਣ ਕੇ ਗੰਦੇ ਕੀਤੇ ਆ, ਲੋਕਾਂ ਨੂੰ ਲੱਗੇ ਕੰਮ ਵਾਹਵਾ ਆਇਆ ਇਹਦੇ ਕੋਲ।
ਲੈ, ਆਹ ਵੇਖ ਯਾਰ, ਮੈਨੂੰ ਲੱਗਦਾ ਇਹਦਾ ਨਾ ਇੱਥੇ ਪਲੱਗ ਦਾ ਫਾਲਟ ਆ।
ਇਹਦਾ ਭਾ ਪਲੱਗ ਪਾਟਾ ਵਾ।
ਤੇ ਪਾ ਨਾ ਫਿਰ।
ਇਹ ਪਲੱਗ ਆਉਂਦੇ ਹੀ ਨਹੀਂ ਆ ਪਿੱਛੋਂ ਭਾਜੀ, ਕੀ ਪਾ ਦਈਏ ਇਹ ਚ? ਲੱਕੜ ਪਾ ਦਈਏ?
ਓ ਯਾਰ, ਤੂੰ ਹਾਂ, ਹਾਂ।
ਮੇਰੀ ਸੁਣੋ ਗੱਲ ਭਾ। ਹੱਲ ਇਹਦਾ ਇਹੋ ਹੀ ਆ।
ਹਾਂ।
ਅੱਜ ਇਹਨੂੰ ਖੜੋ ਘਰ।
ਠੀਕ ਆ।
ਤੇ ਇਹਦੀ 2 ਦਿਨ ਸੇਵਾ ਕਰੋ ਤੇ ਮਰ ਜਾਣਾ ਪੰਜੋਥ।
ਉਹ ਤੂੰ ਜਾ ਓਏ। ਉਹ ਤੂੰ ਮੇਰੀ ਗੱਲ ਸੁਣ, ਇੱਜ਼ਤ ਨਾਲ ਗੱਲ ਕਰ ਯਾਰ, ਸਾਡਾ ਯਾਦਗਾਰੀ ਮੋਟਰਸਾਈਕਲ ਸਾਡੇ ਦਾਦੇ ਦਾ।
ਦਾਦੇ ਦੀ ਫੋਟੋ ਲਾਗੇ ਲੱਗਣੀ ਇਹਦੀ ਵੀ ਫੋਟੋ। ਇਹ ਸਟਾਰਟ ਹੁੰਦਾ ਵਾ?
ਹੈਂ?
ਸਟਾਰਟ ਕਿੱਥੋਂ ਹੁੰਦਾ ਇਹ?
ਇਹ ਸਟਾਰਟ ਕਿੱਕ ਤੋਂ ਹੁੰਦਾ, ਹੋਰ ਥੁੱਕ ਲਾ ਸਟਾਰਟ ਹੁੰਦਾ?
ਯਾਰ, ਤੂੰ ਕੱਲ ਹੀ ਸਟਾਰਟ ਹੋ ਗਿਆ ਭਾ।
ਤੂੰ ਭਰਾ ਕਰ ਨਾ ਫਿਰ, ਤੂੰ ਆਪਣੇ ਹਿਸਾਬ ਨਾਲ ਵੇਖ।
ਮੈਂ ਆਪਣੇ ਹਿਸਾਬ ਨਾਲ ਵੇਖ ਲੈਨਾ ਵਾ।
ਹਾਂ।
ਇਹਨੂੰ ਗਾਂਹ ਤੇ ਕੱਢ, ਇਹਨੂੰ ਗਾਂਹ ਕੱਢ ਮਾਸਾ ਇਹਨੂੰ।
ਕਿੱਧਰ ਨੂੰ ਕੱਢਣਾ ਵਾ? ਆਪਣੇ ਹਿਸਾਬ ਨਾਲ ਕਰ ਲਾ, ਉਧਰੋਂ ਦੀ ਆ ਫਿਰ। ਇਹ ਹੱਥ ਪਵਾ ਇਹਨੂੰ।
ਜਾ ਜੈਕ ਫੜ ਉੱਥੋਂ, ਗੱਡੀ ਵਾਲਾ ਜੈਕ ਫੜ ਕੇ ਲਿਆਉਣਾ ਮੈਂ।
ਹਾਂ, ਓ ਭਰਾ, ਇਹ ਮੋਟਰਸਾਈਕਲ ਆ।
ਨਹੀਂ, ਇਹਨੂੰ ਪਲਟਾਉਣਾ ਵਾ।
ਇਹਨੂੰ ਸਟੈਂਡ ਲਾ ਪਹਿਲੇ ਪਰਲੇ ਪਾਸੋਂ ਦੀ ਇਹਦਾ, ਇੱਧਰ ਆ।
ਪੁੱਠਾ ਲੰਮੇ ਪਾ, ਪੁੱਠਾ ਲੰਮੇ ਪਾ।
ਓਏ ਪਾਗਲ ਹੋ ਗਿਆ ਯਾਰ ਤੂੰ। ਓਏ ਇਹਨੂੰ ਸਟੈਂਡ ਲਾਈ ਦਾ, ਕਿਹੋ ਜਿਹਾ ਮਕੈਨਿਕ ਆ ਤੂੰ ਯਾਰ?
ਸਟੈਂਡ ਲਾ ਦਿੰਨੇ ਆ ਭਾ, ਇਹ ਕਿਹੜਾ ਭੱਜਾ ਚੱਲਾ ਵਾ।
ਹੈਂ?
ਇਹ ਪੈਂਦਾ ਤੇ ਨਹੀਂ ਨਾ, ਸੀਲ ਵਾ ਇਹ।
ਹੈਂ? ਇਹ ਮਾਮਾ ਕੁੱਤਾ ਵਾ ਇਹ? ਓਏ ਮੋਟਰਸਾਈਕਲ ਆ।
ਦੱਸ ਇਹਨੂੰ ਹੋਇਆ ਕੀ, ਕੀ ਫਾਲਟ ਕੀ
ਯਾਰ? ਇੱਕ ਤੇ ਮੈਨੂੰ ਦੱਸ ਕਿ ਇਹਦਾ ਨਾ ਮੈਨੂੰ ਚੈਨ ਚੋਂ ਬੜੀ ਆਵਾਜ਼ ਆਉਂਦੀ ਐ, ਇਹਦਾ ਚੈਨ ਸੈੱਟ ਵੀ ਵੇਖਣ ਵਾਲਾ।
ਇਹਦੀ ਚੈਨ ਕਿਸੇ ਨਾਲ ਸੈੱਟ ਹੋ ਗਈ ਆ, ਭੱਜ ਗਈ ਆ ਉਹ। ਚੈਨ ਹੀ ਹੈ ਨਹੀਂ ਵਿੱਚ ਭਾਜੀ, ਉਹ ਚੈਨ ਸੈੱਟ ਹੈਗੀ, ਹੈਗੀ ਆ।
ਤੇ ਫਿਰ ਕਰ ਨਾ ਉਹਨੂੰ ਵੇਖ, ਉਹਦਾ ਇਲਾਜ ਕੀ ਆ?
ਭਾਜੀ, ਸੂਰਜ ਪੈਣ ਡਿਆ ਸੀ ਨਾ।
ਤੈਨੂੰ ਐਨਕਾਂ ਦੇ ਦਾਂ ਮੈਂ?
ਹੋਰ ਕੀ ਪ੍ਰੋਬਲਮ ਕੀ ਇਹਦੀ?
ਹੋਰ ਯਾਰ, ਇਹਦਾ ਝੋਲ ਵੀ ਮਾਰਦਾ ਮਗਰਲਾ ਟਾਇਰ ਨਾ।
ਉਧਰੋਂ ਵੇਖ, ਦਾਲ ਵੀ ਮਾਰਦਾ ਵਾ।
ਓ ਭਰਾ, ਚੌਲ ਨਹੀਂ ਕਿਹਾ, ਝੋਲ ਕਿਹਾ ਵਾ, ਐ ਹਿਲਦਾ ਵਾ।
ਝੋਲ, ਅੱਛਾ, ਝੋਲ ਵੀ ਕੱਢ ਦਿੰਨੇ। ਹੋਰ ਕੀ ਫਾਲਟ ਵਾ ਇਹਦਾ?
ਹੋਰ ਯਾਰ ਦੇਖ, ਆਹ ਨਾ ਲਾਈਟ ਦੁਬਾਰਾ ਪਾਉਣੀ ਇਹਨੂੰ ਆਪਾਂ, ਆਹ ਵੇ ਟੇਪ ਲਾਈ ਹੋਈ ਆ।
ਕਿਹੜੀ ਪਾਉਣੀ ਇੱਥੇ?
ਕੋਈ ਵੱਡੀ ਜਿਹੀ ਲਾਈਟ ਪਾ ਇੱਥੇ।
ਇਹ ਡੀਜੇ ਵਾਲਿਆਂ ਨਾਲ ਜਾਣਾ ਵਾ?
ਓ ਭਰਾ, ਰਾਤ ਨੂੰ ਵਿਖੇ ਪੂਰਾ ਚਾਰੇ ਪਾਸੇ।
ਰਾਤ ਨੂੰ ਕੀ, ਇਹਦੇ ਬੁਲਟ ਦੀ ਲਾਈਟ ਪਾ ਲਈ ਤੇ ਇਹਨੇ ਅੱਗੇ ਨੂੰ ਉਲਰ ਜਾਣਾ ਵਾ। ਭਾਰੀ ਹੁੰਦੀ ਭਾਜੀ ਉਹ।
ਓ ਭਰਾ, ਜਿਹੜੀ ਇਹਨੂੰ ਪੈਂਦੀ ਉਹ ਪਾ ਦੇ ਚੱਲ ਲਾਈਟ। ਇਹਦਾ ਤੇਲ ਬੜਾ ਲੀਕ ਹੁੰਦਾ।
ਤੇਲ ਲੀਕ ਹੁੰਦਾ ਤੇ ਬੈਂਡੇਡ ਲਾਓ ਉੱਤੇ।
ਓ ਭਰਾ, ਤੂੰ ਮਕੈਨਿਕ ਆ ਕਿ ਤੂੰ ਕੀ?
ਯਾਰ ਸਾਰਾ ਮੇਰੀ ਗੱਲ ਸੁਣ, ਇਹਨੂੰ ਨਾ ਇਹ ਵਿਕਣਾ ਵੀ ਨਹੀਂ ਆ।
ਹਾਂ।
ਇਹਦੇ ਮਗਰ ਰੇਹੜੀ ਰੂੜੀ ਪਾਓ ਹੁਣ।
ਆਹ ਕੀ ਫੜਿਆ ਤੂੰ?
ਇਹ ਪਾਨਾ ਫੜਿਆ ਵਾ।
ਇਹ ਹੋਰ ਤੂੰ ਮਾਮਾ ਫੜਿਆ ਵਾ? ਮਾਮਾ ਵੇਖ ਹਾਂ ਇਹਨੂੰ।
ਸਾਰਾ ਕੁਝ ਇਹਦਾ ਫੇਲ ਵਾ।
ਹਾਂ।
ਇਹਦਾ ਤੇ ਸਾਰਾ ਸਮਾਨ ਥੋੜਾ ਥੋੜਾ ਪੈਣਾ ਵਾ।
ਸਾਰਾ ਕੁਝ ਪੈਣਾ ਵਾ?
ਹਾਂਜੀ।
ਇਹ ਫੇਲ ਆ?
ਫੇਲ ਹੋ ਗਿਆ ਇਹ।
ਤੈਨੂੰ ਪਤਾ 1 ਲੀਟਰ ਦੇ ਨਾਲ 80-85 ਕਿਲੋਮੀਟਰ ਚੱਲਦਾ ਸੀ ਇਹ।
ਬਸ ਤਾਂ ਹੀ ਫੇਰ ਮਰ ਗਿਆ ਨਾ।
ਓ ਭਰਾ, ਮਤਲਬ ਚੰਗੀ ਐਵਰੇਜ ਸੀ ਮੋਟਰਸਾਈਕਲ ਦੀ।
ਤੂੰ ਤੇ ਰਗਾਂ ਹੀ ਘੋਟਤੀਆਂ ਤੇ ਕੀ ਬੱਕਰੇ ਢੋਂਦੇ ਸੀ ਇੱਥੇ, ਹੈਂ?
ਓ ਭਰਾ, ਟੱਬਰ ਦੇ ਜੀ ਹੈਗੇ ਦੋ ਚਾਰ, ਇੱਥੇ ਹੀ ਜਾਣਾ ਹੁੰਦਾ ਹਰ ਜਗ੍ਹਾ ਤੇ, ਹੋਰ ਕਿੱਥੇ ਜਾਣਾ ਆਪਾਂ?
2-4 ਹਜ਼ਾਰ ਹੋਣੇ ਆ ਯਾਰ। ਆਹ ਵੇਖ ਨਾ ਕੀ ਹਾਲਤ ਹੋਈ ਉਹਦੀ। ਕਿੱਦਾਂ ਵਧੀਆ ਚੱਲਦਾ ਸੀਗਾ ਇਹ?
ਯਾਰ, ਬੜਾ ਵਧੀਆ ਚੱਲਦਾ ਸੀ, ਤੈਨੂੰ ਪਤਾ ਭਲਿਆਂ ਟਾਈਮਾਂ ਜਦੋਂ ਲਿਆ 75,000 ਰੁਪਏ ਦਾ ਮੋਟਰਸਾਈਕਲ ਸੀ ਇਹ।
ਵੇਖ ਲੈ, ਟਾਈਮ ਟਾਈਮ ਦੀ ਗੱਲ ਆ, ਹੁਣ ਪੰਜ ਦਾ ਨਹੀਂ ਰਹਿ ਗਿਆ ਇਹ।
ਗਾਂਹ ਜਾ ਓਏ। ਇਹ ਕਿਹੜੀ ਗੱਲ ਹੋਈ?
ਨਹੀਂ ਭਾਜੀ, ਇਹਦੀ ਨਹੀਂ ਗੱਲ ਬਣਨੀ।
ਅੱਛਾ। ਯਾਰ, ਇਹਦਾ ਕੋਈ ਫਾਇਦਾ ਨਹੀਂ ਹੁਣ ਮਤਲਬ?
ਨਹੀਂ, ਫਾਇਦਾ ਇਹਦਾ ਇੱਕ ਹੀ ਆ ਵੀ ਉਹ ਜਿਹੜੀਆਂ ਕਲੱਚ ਪਲੇਟਾਂ ਵਾ, ਹਾਂ, ਉਹ ਕੱਢ ਕੇ ਤੇ ਘਰ ਵਰਤੋ।
ਪਾਗਲ ਹੋ ਗਿਆ ਯਾਰ, ਇਹ ਕਿਹੜੀ ਗੱਲ ਹੋਈ? ਤੂੰ ਐਵੇਂ ਖਿਖਰੀਆਂ ਜਿਹੀਆਂ ਨਾ ਕਰ ਮੇਰੇ ਨਾਲ।
ਆਹ ਕੀ ਐ ਇੱਥੇ, ਲੰਗਰ ਲੈਣ ਜਾਂਦੇ ਜੇ ਇੱਥੇ?
ਓ ਨਹੀਂ ਨਹੀਂ, ਇਹਦਾ ਥੱਲੇ ਤੇਲ ਲੀਕ ਹੁੰਦਾ ਨਾ ਜਿੱਲੇ, ਆਪਾਂ ਵੇਸਟ ਨਹੀਂ ਕਰੀਦਾ, ਅਸੀਂ ਥੱਲੇ ਬੰਨ੍ਹ ਦਈਦਾ ਇਹ।
ਤੇਰਾ ਮੈਂ ਨਾ
ਯਾਰ, ਤੂੰ ਮੇਰੀਆਂ ਚੀਜ਼ਾਂ ਨੂੰ ਨਾ ਛੇੜ, ਤੂੰ ਆਪਣਾ ਇਲਾਜ ਕਰ ਯਾਰ, ਸਟਾਰਟ ਕਰਨ ਵਾਲਾ।
ਪਤਾ ਨਹੀਂ ਲਿਫਾਫੇ ਨਿਕਲਣ ਡੇ ਆ ਤੇਰੇ, ਕੋਈ ਦੁਕਾਨ ਵਾ ਇਹਦੇ 'ਚ? ਹੈਂ? ਪਤਾ ਲੱਗੇ ਵਿੱਚੋਂ ਗਾਹਕ ਨਿਕਲਣ ਡੇ।
ਓਏ ਏਦਾਂ ਕਰ ਯਾਰ, ਇਹ 'ਚ ਨਾ ਤੇਲ ਵਾਹਵਾ ਸਾਰਾ ਪੈਣਾ ਚਾਹੀਦਾ, ਟੈਂਕੀ ਵੱਡੀ ਪੈ ਜੂ ਇਹਨੂੰ।
ਡਰਮ ਬੰਨ੍ਹਦਾ ਨਾਲ।
ਓ ਯਾਰ, ਮੇਰਾ ਮਤਲਬ ਆ ਕਿ ਇਹ 'ਚ ਕਈ ਵਾਰੀ ਲੰਬੇ ਸਫ਼ਰ ਤੇ ਜਾਈਦਾ ਨਾ।
ਤੂੰ ਯਾਰ ਅੱਗ ਲਾਉਣੀ ਕਿਤੇ, ਤੂੰ ਉਹ ਗੱਲ ਕਰਨ ਡਿਆ, ਮੈਨੂੰ ਲੈ ਜਾ ਯਾਰ ਇਹਨੂੰ ਇੱਥੋਂ। ਇਹਦਾ ਤੇ ਕਿਸੇ ਨੇ ਚਲਾਨ ਨਹੀਂ ਕੱਟਣਾ ਵੀ ਐਵੇਂ ਮਰਦੇ ਬੰਦੇ ਦਾ ਕਿੱਥੋਂ ਚਲਾਨ ਹੁੰਦਾ ਵਾ। ਤਰਸ ਆ ਜਾਣਾ ਇੱਥੇ।
ਤੇ ਇਹਦਾ ਸੀਟ ਦਾ ਹੀ ਕਰੀਏ ਯਾਰ, ਸੀਟ ਵੀ ਦੋ ਰੰਗੀ ਆ, ਇੱਕ ਰੰਗ ਪਾਉਣਾ ਇਹਨੂੰ ਨਾ।
ਸੀਟ ਪੁੱਟ ਕੇ ਇਹਨੂੰ ਫਲੱਸ਼ ਲਾ ਲਓ। ਆਹੋ, ਪੋਲੀ ਨਾਲੇ ਵੇਖੋ ਨਾ, ਪੋਲੀ ਹੈ ਭਾਜੀ। ਲੈ ਜਾਓ ਇਹਨੂੰ।
ਨਹੀਂ ਯਾਰ, ਇਹਦਾ ਕਰ ਕੋਈ ਇਲਾਜ।
ਚੈਨ ਵੀ ਪੈਣੀ ਇਹਦੀ।
ਹੈਂ?
ਇਹਨੂੰ ਸੋਨੇ ਦੀ ਚੈਨ ਪਵਾ ਕੇ ਤੇ ਕੰਧ ਤੇ ਲਾ ਦਿਓ ਇਹਨੂੰ।
ਓ ਭਰਾ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ ਯਾਰ? ਓ ਤੂੰ ਠੀਕ ਕਰਨਾ ਕਿ ਮੈਂ ਜਾਵਾਂ?
ਜਾ ਮੇਰਾ ਵੀਰ।
ਤੇਰੇ ਕੋਲ ਇਲਾਜ ਨਹੀਂ ਇਹਦਾ?
ਇਹਦਾ ਨਹੀਂ ਭਾਜੀ ਕੋਈ ਹੱਲ ਹੈਗਾ।
ਓਏ ਰਹਿਣ ਦੇ ਯਾਰ, ਫੇਰ ਤੇਰੇ ਕੋਲ ਹੋਣਾ ਨਹੀਂ ਹੁਣ, ਇਹਦਾ ਇਲਾਜ ਨਹੀਂ ਹੋਣਾ। ਚੰਗਾ, ਮੈਂ ਲੈ ਕੇ ਚੱਲਾਂ।
ਨਾ ਨਾ, ਜਾਣਾ ਕਿੱਥੇ, ਹੋਰ ਫਾਲਟ ਗਿਣਾ ਜਾਣਾ, ਲੱਗਾ ਰਹੂਗਾ, ਕੋਈ ਗੱਲ ਨਹੀਂ ਇੱਥੇ।
ਤੇ ਤੂੰ ਠੀਕ ਕਰ ਦੇਂਗਾ?
ਕਰ ਦਾਂਗੇ, ਵੇਖ ਲਾਂਗੇ ਨਾ।
ਯਾਰ ਫੇਰ ਆਹ ਇਹਦਾ ਸਲੈਂਸਰ ਨਹੀਂ ਜਿਹੜਾ?
ਹਾਂਜੀ।
ਇਹ ਧੂੰਆਂ ਬੜਾ ਕਾਲਾ ਮਾਰਦਾ।
ਇਹਦੇ ਇੰਜਨ 'ਚ ਨਾ ਪਾਊਡਰ ਪਾਓ, ਨਾਈਸਲ। ਯਾਰ ਧੂੰਆਂ ਪਾ, ਮਸ਼ੀਨਰੀ ਕਾਲਾ ਧੂੰਆਂ ਮਾਰਦੀ ਆ, ਚਿੱਟਾ ਧੂੰਆਂ ਨਹੀਂ ਮਾਰਦੀ ਉਹ, ਬੀੜੀ ਪੀਂਦੀ ਆ।
ਓ ਯਾਰ, ਤੂੰ ਮੇਰੀ ਗੱਲ ਸੁਣ, ਫੇਰ ਇਹਦਾ ਕੋਈ ਇਲਾਜ ਨਹੀਂ?
ਇਹਦਾ ਨਹੀਂ ਕੋਈ ਇਲਾਜ ਯਾਰ, ਇਹਦੇ ਤੇ ਟਾਈਮ ਲਾ ਕੇ ਵੇਖਣਾ ਪੈਣਾ ਵਾ ਵੀ ਜੇ ਕਿਤੋਂ ਮੋੜ ਆਏ ਤੇ।
ਹਾਂ।
ਨਹੀਂ ਤੇ ਇਹਦੇ ਵੈਂਟੀਲੇਟਰ ਤੇ ਹੀ ਆ। ਹੁੰਦਾ ਸਟਾਰਟ, ਇਹ ਵੇਖ। ਲੈ ਭਾ, ਹੁਣ ਤੈਨੂੰ ਮੈਂ ਸਟਾਰਟ ਕਰਤਾ ਈ ਓ।
ਠੀਕ ਆ, ਠੀਕ ਆ।
ਇੱਕ ਤੈਨੂੰ ਮੈਂ ਨੰਬਰ ਲਿਖ ਕੇ ਦਿੰਨਾ ਵਾ।
ਠੀਕ ਆ।
ਜਿੱਥੇ ਕਿਤੇ ਰਾਹ 'ਚ ਬੰਦ ਹੋ ਜੇ ਨਾ, ਉਹ ਕਬਾੜ ਵਾਲਿਆਂ ਚੁੱਕਣ ਆ ਜਾਣਾ ਉੱਥੇ ਹੀ।
ਹਾਂ, ਹਾਂ, ਹਾਂ।
ਸਿੱਧਾ ਸਿੱਧਾ ਲੈ ਕੇ ਇਹਨੂੰ ਨਾ, ਮੰਗਲ ਤੇ ਹੀ ਹੋ ਜਾ।
ਹਾਂ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਬਹੁਤ ਬਹੁਤ ਪਿਆਰ ਦੇ ਰਹੇ ਹੋ, ਵੀਡੀਓ ਸਾਰੇ ਦੇਖ ਰਹੇ ਹੋ ਤੁਸੀਂ ਤੇ ਇਹਨੂੰ ਸ਼ੇਅਰ ਵੀ ਕਰਦੇ ਪਏ ਹੋ, ਬਹੁਤ ਮਜ਼ਾ ਆ ਰਿਹਾ ਸਾਨੂੰ ਵੀ। ਤੇ ਪੁਰਾਣਾ ਕੰਟੈਂਟ ਉਹ ਵੀ ਜਲਦੀ ਆਊਗਾ, ਬਾਕੀ ਪਿਆਰ ਦਿੰਦੇ ਰਹੋ, ਸ਼ੇਅਰ ਕਰਦੇ ਰਹੋ।
Thank you.